Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹੋਲੇ ਮਹੱਲੇ ਦੇ ਸਬੰਧ ਵਿੱਚ ਪਿੰਡ ਨੀਲ ਕਲਾ ਅਤੇ ਕਹਲਵਾਂ ਦੇ ਵਾਸੀ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਪਿਛਲੇ ਨੌਂ ਸਾਲਾਂ ਤੋਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਲਗਾਤਾਰ ਪੰਜ ਦਿਨ ਸੰਗਤਾਂ ਲਈ ਖੁੱਲੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਨਗੀਨਾ ਸਿੰਘ ਨੀਲ ਕਲਾ, ਰਤਨ ਸਿੰਘ ਕਹਲਵਾਂ, ਸਾਬਕਾ ਸਰਪੰਚ ਚੰਚਲ ਸਿੰਘ, ਅਨੂਪ ਸਿੰਘ ਨੀਲ ਕਲਾਂ, ਸੁਖਵਿੰਦਰ ਸਿੰਘ ਨੀਲ ਕਲਾ, ਸੁੱਚਾ ਸਿੰਘ ਕਹਲਵਾਨ, ਬਚਨ ਸਿੰਘ ਕਹਲਵਾਂ, ਗੁਲਜ਼ਾਰ ਸਿੰਘ ਕਹਲਵਾਨ, ਬਾਬਾ ਗੁਰਮੇਸ਼ ਸਿੰਘ ਨੀਲਕਲਾ ਨੇ ਕਿਹਾ ਕਿ ਇਹ ਸੇਵਾ ਪਿਛਲੇ ਨੌਂ ਸਾਲਾਂ ਤੋਂ ਪਿੰਡ ਦੇ ਲੋਕਾਂ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਸਾਡੇ ਬੱਚਿਆਂ ਵੱਲੋਂ ਨਿਭਾਈ ਜਾ ਰਹੀ ਹੈ। ਇਹ ਸੇਵਾ ਪੰਜ ਦਿਨ ਲਗਾਤਾਰ ਚੱਲਦੀ ਹੈ। ਨਾਲ ਹੀ ਉਹਨਾਂ ਨੇ ਅਨੰਦਪੁਰ ਸਾਹਿਬ ਜਾਣ ਵਾਲੀ ਸੰਗਤ ਅਤੇ ਨੌਜਵਾਨਾਂ ਨੂੰ ਕਿਹਾ ਕਿ ਉਹ ਆਪਣੇ ਟਰੈਕਟਰਾਂ ਦੇ ਉੱਤੇ ਸਪੀਕਰ ਨਾ ਲਗਾਉਣ ਅਤੇ ਨਾ ਹੀ ਹੁੱਲੜਬਾਜ਼ੀ ਕਰਨ, ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਦੇ ਨਾਲ ਜੁੜਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਨੂਪ ਸਿੰਘ, ਪ੍ਰਧਾਨ ਗੁਰਦੁਆਰਾ ਨੀਲ ਕਲਾਂ। ਇਹ ਜਿਹੜਾ ਲੰਗਰ ਆ, ਇਹ ਨੌਂ ਸਾਲ ਤੋਂ ਸ਼ੁਰੂ ਕੀਤਾ। ਹਰ ਸਾਲ ਹੋਲੇ ਮਹੱਲੇ ਦੇ ਉੱਤੇ ਪੰਜ ਦਿਨ ਵਾਸਤੇ ਲੰਗਰ ਲਾਇਆ ਜਾਂਦਾ। ਦੋਹਾਂ ਪਿੰਡਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਲੰਗਰ ਲਾਇਆ ਜਾਂਦਾ। ਲੋਕ ਹਰ ਸੰਗਤ ਜਿਹੜੀ ਆ ਵੱਧ ਚੜ੍ਹ ਕੇ ਹਿੱਸਾ ਇਹਦੇ ਵਿੱਚ ਹਿੱਸਾ ਪਾਉਂਦੀ ਆ ਅਤੇ ਬਾਹਰ ਐਨ I R ਵੀਰ ਜਿਹੜੇ ਆ ਉਹ ਵੀ ਬਾਹਰੋਂ ਪੈਸਾ ਭੇਜਦੇ ਆ। ਇਹ ਜਿਹੜਾ ਲੰਗਰ ਆ ਸਾਡੇ ਇਲਾਕੇ ਦੇ ਵਿੱਚ ਮਸ਼ਹੂਰ ਲੰਗਰ ਆ। ਲੋਕੀ ਆਮ ਜਿਹੜੇ ਆ ਦੂਰ ਦੂਰੋਂ ਪਿੰਡਾਂ ਤੋਂ ਇੱਥੇ ਲੰਗਰ ਛਕਣ ਆਉਂਦੇ ਆ। ਵਾਹਿਗੁਰੂ ਮਹਾਰਾਜ ਜਿਹੜਾ ਵਾ ਸਾਰਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ਣ ਅਤੇ ਜਿਹੜੀ ਸੰਗਤ ਦੀ ਸੇਵਾ ਨੌਜਵਾਨ ਕਰਦੇ ਆ ਉਹਨਾਂ ਦੇ ਸਿਰ 'ਤੇ ਮਹਾਰਾਜ ਹੱਥ ਰੱਖੇ ਅਤੇ ਵਾਹਿ ਵਾਹਿ ਸਾਰੀ ਸੰਗਤ ਨੂੰ ਜਿਹੜੀ ਆ ਲੱਖ ਲੱਖ ਹੋਲੇ ਮਹੱਲੇ ਦੀ ਵਧਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੰਨਾ ਕਿ ਇੱਥੇ ਅ, ਸੰਗਤਾਂ ਦੇ ਸਿਰ ਤੇ ਹੱਥ ਆ ਤੇ ਆਪੇ ਤੋਂ ਬਾਹਰਾ ਹੋ ਕੇ ਵੀ ਲੰਗਰ ਪੰਜ ਦਿਨ ਟੁੱਟ ਸੇਵਾ ਹੁੰਦੀ ਆ ਤੇ ਗੁਰੂ ਘਰ ਦੀਆਂ ਖੁਸ਼ੀਆਂ ਮਨਾਉਂਦੇ ਆ। ਟਰੈਕਟਰਾਂ ਟਰਾਲੀਆਂ ਦੇ ਸਾਡੇ ਹੀ ਬੱਚੇ ਆ, ਉਹਨਾਂ ਨੂੰ ਅ, ਗੁਰੂ ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਉਹਨਾਂ ਨੂੰ ਚੰਗੇ ਪਾਸੇ ਲਾਏ, ਨਸ਼ਿਆਂ ਤੋਂ ਦੂਰ ਰਹਿਣ ਤੇ ਗੁਰੂ ਘਰ ਦੀ ਸੇਵਾ ਕਰਨ, ਜਿਹਦੇ ਵਿੱਚੋਂ ਸਭ ਕੁਝ ਮਿਲਣਾ। ਉਹਨਾਂ ਦੀਆਂ ਉਮਰਾਂ ਵੀ ਵਾਹਿਗੁਰੂ ਲੰਮੀਆਂ ਕਰੇ। ਗੁਰੂ ਮਹਾਰਾਜ ਦੇ ਚਰਨਾਂ 'ਚੋਂ ਮੱਥਾ ਟੇਕ ਕੇ ਸੁਧਰ ਜਾਣ। ਮੈਂ ਰਤਨ ਸਿੰਘ, ਮੇਰੇ ਤੋਂ ਵੱਡੇ ਸਾਰੇ ਪੰਡਾਲ 'ਚ ਬੈਠੇ ਬਜ਼ੁਰਗ ਤੇ ਮੇਰੇ ਭਰਾ, ਤੇ ਮੈਂ ਦੋਵਾਂ ਨਗਰਾਂ ਵੱਲੋਂ, ਪਿੰਡ ਕਹਲਵਾਂ, ਪਿੰਡ ਨੀਲ ਕਲਾਂ, ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੋਲੇ ਮਹੱਲੇ ਦੀਆਂ ਸਾਰੇ ਵਰਲਡ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਦੋਵਾਂ ਪਿੰਡਾਂ ਦੇ ਵੱਲੋਂ ਬੇਨਤੀ ਆ, ਆਹ ਜਿਹੜੇ ਬੰ- ਬੱਚੇ ਜਿਹੜੇ ਸਪੀਕਰ ਲਾ ਕੇ ਮੋਟਰਸਾਈਕਲਾਂ ਤੇ ਜਾਂ ਇਹਨਾਂ ਤੇ ਟਰੈ- ਟਰੈਕਟਰਾਂ ਤੇ ਮੇਲੇ ਮਾਲੇ ਜਾਂਦੇ ਆ, ਉਹ ਬਿਲਕੁਲ ਗਲਤ ਵਾ। ਉਹ ਉਹਦਾ ਕੋਈ ਮਤਲਬ ਨਹੀਂ ਬਣਦਾ। ਜੇ ਕੋਈ ਸੇਵਾ ਕਰਨੀ ਆ ਤਾਂ ਉੱਦਾਂ ਵੀ ਕਰ ਸਕਦਾ। ਇਹ ਕਰਕੇ ਅਸੀਂ ਤੇ ਇਹੋ ਬੇਨਤੀ ਕਰਾਂਗੇ ਵੀ ਜਿਹੜਾ ਛੋਟੇ ਜਿਹੜੇ ਬੱਚੇ ਆ, ਉਹਨਾਂ ਨੂੰ ਥੋੜ੍ਹੀ ਬਹੁਤੀ ਸਮਝ ਰਖਾਉਣੀ ਚਾਹੀਦੀ ਆ ਵੀ ਉਹ ਮਤਲਬ ਜੇ ਜਾਣਾ ਮੇਲੇ ਧੰਨ ਭਾਗ ਜਾਣ, ਪਰ ਹੁੱਲੜਬਾਜੀ ਨਾ ਕਰਨ। ਨੌ ਸਾਲ ਹੋਏ ਲੰਗਰ ਲਾਉਂਦਿਆਂ ਨੂੰ। ਦੋਵਾਂ ਪਿੰਡਾਂ ਦਾ ਲੰਗਰ ਹੁੰਦਾ ਏ, ਕਾਹਲਵਾਂ ਦਾ ਤੇ ਨੀਲ ਕਲਾਂ ਦਾ। ਤੇ ਗਰਾਈ ਅਵਲ ਅਵਲ ਤੇ ਨਗਰੀ ਬਥੇਰੀ ਦੇ ਦਿੰਦੇ ਆ ਤੇ ਬਾਹਰੋਂ ਵੀ ਬੱਚੇ ਪੈਸੇ ਘੱਲ ਦਿੰਦੇ ਆ। ਇਹ ਵਧਾਈ ਦਿੰਦੇ ਇਹ ਗੱਲ ਨੂੰ ਵੀ ਉਹ ਜਿਹੜੇ ਕੰਮ ਚੱਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜੋ ਗੁਰੂ ਕਾ ਲੰਗਰ ਚੱਲਦਾ ਹੋਲਾ ਮਹੱਲਾ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਹੋਲੇ ਮਹੱਲੇ ਮਨਾਉਂਦੇ ਹੋਏ ਨਗਰ ਨੀਲ ਕਲਾਂ ਤੇ ਨਗਰ ਕਾਹਲਵਾਂ ਦੀ ਸੰਗਤ ਰਲ ਕੇ ਇਹ ਨੌਜਵਾਨਾਂ ਵੀਰਾਂ ਦਾ ਉਪਰਾਲਾ ਉਪਰਾਲਾ ਕਰਕੇ ਨੌਜਵਾਨ ਵੀਰ ਨਗਰਾਂ ਚੋਂ ਵੀ ਉਗਰਾਹੀ ਕਰਦੇ ਨੇ ਤੇ ਬਾਹਰ ਜਿਹੜੇ ਵਿਦੇਸ਼ਾਂ 'ਚ ਗਏ ਨੇ ਸਾਡੇ ਬੱਚੇ, ਉਹ ਵੀ ਸਾਡੀ ਬਣਦੀ ਜਿੰਨੀ ਵੱਧ ਤੋਂ ਵੱਧ ਮਾਇਆ ਭੇਜਦੇ ਨੇ ਤੇ ਗੁਰੂ ਕੇ ਲੰਗਰ ਅਣਟੁੱਟ ਚੱਲਦੇ ਨੇ। ਅਨੰਦਪੁਰ ਸਾਹਿਬ ਹੋਲਾ ਮਹੱਲਾ ਮਨਾਉਂਦੇ ਹੋਏ ਤੇ ਨਗਰ ਦੋਨੋਂ ਰਲ ਕੇ ਖੁਸ਼ੀਆਂ ਮਨਾਉਂਦੇ ਨੇ ਤੇ ਹੋਲੇ ਮਹੱਲੇ ਦੀਆਂ ਖੁਸ਼ੀਆਂ 'ਚ ਵਧਾਈਆਂ ਨਗਰ ਨੂੰ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।